ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਕਾਲੇ ਚਣੇ। ਕਾਲੇ ਚਣੇ ਦੀ ਸਬਜ਼ੀ ਜਿਹੜੀ ਸਭ ਨੂੰ ਪਸੰਦ ਹੈ। ਤੇ ਮੈਂ ਇੱਕ ਕੌਲੀ ਕਾਲੇ ਚਣੇ ਲਏ ਸੀ ਤੇ ਪੰਜ ਛੇ ਘੰਟੇ ਹੋ ਗਏ ਸੀ ਇਹਨਾਂ ਨੂੰ ਭਿਓ ਕੇ ਰੱਖਿਆ ਨੂੰ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਏ ਆ। ਜਿਹੜੇ ਗਰਮੀ 'ਚ ਛੋਲੇ ਚਣੇ ਬਣਾਈਦੇ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲੈਂਦੇ। ਸਰਦੀਆਂ ਵਾਲੇ ਜਿਹੜੇ ਚਣੇ, ਉਹਨਾਂ ਦਾ ਪਾਣੀ ਪਾ ਲਈਦਾ। ਤੇ ਹੁਣ ਇਸ ਤੋਂ ਬਾਅਦ ਤੇ ਇੱਥੇ ਦੋ ਤਿੰਨ ਤਿੰਨ ਪਿਆਜ਼ ਕੱਟ ਲਏ ਸੀ, ਦੋ ਟਮਾਟਰ, ਲਸਣ, ਅਦਰਕ ਤੇ ਹਰੀਆਂ ਮਿਰਚਾਂ ਪਾਵਾਂਗੇ ਤੇ ਇਹਨਾਂ ਨੂੰ ਮਿਕਸੀ 'ਚ ਗ੍ਰਾਈਂਡ ਕਰ ਲਵਾਂਗੇ। ਪਿਆਜ਼ਾਂ ਨੂੰ ਗ੍ਰਾਈਂਡ ਕਰਾਂਗੇ ਮਿਕਸੀ 'ਚ ਪਾ ਕੇ। ਪਹਿਲੇ ਆਪਾਂ ਪਿਆਜ਼ ਗ੍ਰਾਈਂਡ ਕਰਾਂਗੇ, ਉਸ ਤੋਂ ਬਾਅਦ ਟਮਾਟਰ, ਅਸਕ ਲਸਣ ਤੇ ਮਿਰਚਾਂ ਨੂੰ ਗ੍ਰਾਈਂਡ ਕਰ ਲਾਂਗੇ। ਹਾਂਜੀ, ਆਪਾਂ ਇੰਡਕਸ਼ਨ ਤੇ ਕੁੱਕਰ ਰੱਖਤਾ ਤੇ ਡੇਢ ਕੁ ਕੜਛੀ ਮੈਂ ਤੇਲ ਦੀ ਪਾਈ ਸੀ ਤੇ ਤੇਲ ਸਾਡਾ ਗਰਮ ਹੋ ਚੁੱਕਾ ਹੋਵੇ ਤੇ ਮੈਂ ਹੁਣ ਜੀਰਾ ਪਾ ਦਾਂਗੀ। ਜੀਰੇ ਨੂੰ ਆਪਾਂ ਤੜਕ ਲੈਂਦੇ ਹਾਂ ਚੰਗੀ ਤਰ੍ਹਾਂ। ਜੀਰੇ ਨੂੰ ਦੋ ਕੁ ਮਿੰਟ ਹੋ ਗਏ ਸੀ ਭੁੰਨਦੇ ਪਏ, ਹੁਣ ਮੈਂ ਪਿਆਜ਼ ਪਾ ਦਾਂਗੀ। ਪਿਆਜ਼ ਪਾ ਕੇ ਆਪਾਂ ਇਹਨੂੰ ਮਿਕਸ ਕਰ ਦੇਵਾਂਗੇ। ਪਿਆਜ਼ਾਂ ਨੂੰ ਦੋ ਤਿੰਨ ਮਿੰਟ ਵਾਸਤੇ ਭੁੰਨ ਲੈਂਦੇ ਆਪਾਂ। ਪਿਆਜ਼ਾਂ ਨੂੰ ਮੈਂ ਚਾਰ ਪੰਜ ਮਿੰਟ ਵਾਸਤੇ ਭੁੰਨ ਲਿਆ ਚੰਗੀ ਤਰ੍ਹਾਂ, ਮੈਂ ਦੋ ਤਿੰਨ ਵਾਰੀ ਵਿੱਚ ਹਿਲਾ ਲਿਆ ਸੀ। ਤੇ ਹੁਣ ਆਪਾਂ ਟਮਾਟਰ, ਅਦਰਕ ਤੇ ਹਰੀਆਂ ਮਿਰਚਾਂ ਮੈਂ ਗ੍ਰਾਈਂਡ ਕਰ ਲਈਆਂ ਸੀ, ਇਹਨਾਂ ਨੂੰ ਪਾ ਦਿੰਦੇ ਹਾਂ। ਤੇ ਟਮਾਟਰਾਂ ਨੂੰ ਵੀ ਚੰਗੀ ਤਰ੍ਹਾਂ ਆਪਾਂ ਭੁੰਨ ਲਵਾਂਗੇ। ਚਾਰ ਪੰਜ ਮਿੰਟ ਵਾਸਤੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਪਕਾ ਲਵਾਂਗੇ ਤੇ ਉਸ ਤੋਂ ਬਾਅਦ ਨਮਕ ਪਾ ਦੇਵਾਂਗੇ। ਤੇ ਟਮਾਟਰ, ਲਸਣ, ਅਦਰਕ ਨੂੰ ਚੰਗੀ ਤਰ੍ਹਾਂ ਅਸੀਂ ਭੁੰਨ ਲਿਆ। ਤੁਸੀਂ ਦੇਖ ਸਕਦੇ ਚੰਗੀ ਤਰ੍ਹਾਂ ਭੁੱਜ ਗਏ ਮਸਾਲਾ ਸਾਡਾ। ਤੇ ਹੁਣ ਮੈਂ ਪਾ ਦੇਵਾਂਗੀ ਨਮਕ ਪਾਵਾਂਗੀ, ਚਮਚਾ ਇੱਕ ਨਮਕ ਪਾਵਾਂਗੀ, ਲਾਲ ਮਿਰਚ ਚਮਚੇ ਦਾ ਚੌਥਾ ਹਿੱਸਾ ਪਾ ਦੇਵਾਂਗੇ, ਹਲਦੀ ਪਾਊਡਰ ਪਾ ਦਾਂਗੇ ਚਮਚੇ ਦਾ ਚੌਥਾ ਹਿੱਸਾ, ਕਾਲੀ ਮਿਰਚ ਪਾ ਦਾਂਗੇ ਮਸਾਲੇ ਦਾ ਚਮਚੇ ਦਾ ਚੌਥਾ ਹਿੱਸਾ। ਇਹ ਚਣਿਆਂ ਦੀ ਸਬਜ਼ੀ 'ਚ ਵੀ ਮਸਾਲੇ ਜ਼ਿਆਦਾ ਨਹੀਂ ਪਾਵਾਂਗੇ ਆਪਾਂ। ਤੇ ਇੰਡਕਸ਼ਨ ਕਰ ਦਿੰਦੇ ਤੇਜ਼।
ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹੋਰ ਪੰਜ ਮਿੰਟ ਵਾਸਤੇ ਪਕਵਾ ਪਕਾ ਲਾਂਗੇ ਮਸਾਲਿਆਂ ਨੂੰ। ਚੰਗੀ ਤਰ੍ਹਾਂ ਆਪਾਂ ਹਿਲਾ ਹਿਲਾ ਕੇ ਮਸਾਲੇ ਪਕਾ ਲਵਾਂਗੇ। ਤੇ ਹੁਣ ਮਸਾਲੇ ਸਾਡੇ ਚੰਗੀ ਤਰ੍ਹਾਂ ਪੱਕ ਗਏ ਆ। ਤੇ ਹੁਣ ਮੈਂ ਪਾ ਦੇਵਾਂਗੀ ਜਿਹੜਾ ਟਮਾਟਰਾਂ ਵਾਲਾ ਜਾਲ ਚੋਂ ਮੈਂ ਪਾਣੀ ਸੀ, ਉਹ ਪਾ ਦੇਵਾਂਗੀ ਥੋੜ੍ਹਾ ਜਿਹਾ। ਤੇ ਹੁਣ ਆਪਾਂ ਇਹਨੂੰ ਫੇਰ ਚੰਗੀ ਤਰ੍ਹਾਂ ਪਕਾ ਲਵਾਂਗੇ। ਤੇ ਹੁਣ ਵੇਖੋ ਤੁਸੀਂ, ਮਸਾਲੇ ਨੇ ਤੇਲ ਛੱਡ ਦਿੱਤਾ ਤੇ ਹੁਣ ਮੈਂ ਪਾ ਦੇਵਾਂਗੀ ਚਣੇ। ਚਣੇ ਪਾ ਕੇ ਦੋ ਤਿੰਨ ਮਿੰਟ ਵਾਸਤੇ ਇਸ ਤਰ੍ਹਾਂ ਹੀ ਆਪਾਂ ਇਹਨਾਂ ਨੂੰ ਢੱਕ ਕੇ ਪਕਾਵਾਂਗੇ। ਚਣਿਆਂ ਨੂੰ ਚੈੱਕ ਕਰ ਲੈਂਦੇ ਆਪਾਂ। ਤੁਸੀਂ ਦੇਖ ਸਕਦੇ ਚਣਿਆਂ ਦੀ ਗਰੇਵੀ ਵੇਖੋ ਕਿੰਨੀ ਸੰਘਣੀ ਬਣੀ। ਉਬਾਲਣ ਤੋਂ ਬਗੈਰ ਹੀ ਆਪਾਂ ਚਣੇ ਇੰਨੇ ਟੇਸਟ ਬਣਨਗੇ ਸਾਡੇ। ਤੇ ਹੁਣ ਪਾ ਦੇਵਾਂਗੇ ਇਹਦੇ ਵਿੱਚ ਪਾਣੀ। ਪਾਣੀ ਇਹ 'ਚ ਥੋੜ੍ਹਾ ਮੈਂ ਜ਼ਿਆਦਾ ਹੀ ਪਾਇਆ ਹੈ, ਪੰਜ ਛੇ ਵਿਸਲਾਂ ਦਵਾਵਾਂਗੇ। ਤੇ ਹੁਣ ਆਪਾਂ ਢੱਕਣ ਦੇ ਦਿੰਨੇ ਹਾਂ। ਪੰਜ ਤੋਂ ਛੇ ਵਿਸਲਾਂ ਦਵਾਵਾਂਗੇ, ਫੇਰ ਢੱਕਣ ਖੋਲ੍ਹ ਦੇਵਾਂਗੇ। ਹਾਂਜੀ, ਪੰਜ ਤੋਂ ਛੇ ਵਿਸਲਾਂ ਹੋ ਗਈਆਂ ਤੇ ਹੁਣ ਆਪਾਂ ਕੁੱਕਰ ਨੂੰ ਖੋਲ੍ਹ ਦਿੰਨੇ ਆ। ਸਟੀਮ ਇਹਦੀ ਆਪਾਂ ਕਰ ਦਿੰਨੇ ਆ। ਚਣਿਆਂ ਨੂੰ ਚੈੱਕ ਕਰ ਲੈਂਦੇ ਆਪਾਂ।
ਚਣਿਆਂ ਦੀ ਗ੍ਰੇਵੀ ਵੇਖੋ ਕਿੰਨੀ ਸੋਹਣੀ ਸੰਘਣੀ ਸੰਘਣੀ ਬਣੀ। ਤੇ ਹੁਣ ਆਪਾਂ ਪਾ ਦੇਵਾਂਗੇ ਗਰਮ ਮਸਾਲਾ, ਚਮਚੇ ਦਾ ਚੌਥਾ ਹਿੱਸਾ। ਤੇ ਇੱਥੇ ਆਪਾਂ ਚੈੱਕ ਕਰ ਲੈਂਦੇ ਆ। ਦੇਖ ਸਕਦੇ ਤੁਸੀਂ ਕਿੰਨੇ ਵਧੀਆ ਗਲ ਗਏ ਚਣੇ। ਤੇ ਹੁਣ ਆਪਾਂ ਪਾ ਦੇਵਾਂਗੇ ਧਨੀਆ, ਮਿਕਸ ਕਰ ਲਵਾਂਗੇ। ਤੇ ਮੈਂ ਚਣਿਆਂ ਦੀ ਗ੍ਰੇਵੀ ਥੋੜੀ ਸੰਘਣੀ ਬਣਾਈ, ਤੁਸੀਂ ਆਪਣੇ ਜਿਸ ਤਰ੍ਹਾਂ ਵੀ ਤੁਸੀਂ ਪਸੰਦ, ਤੁਸੀਂ ਥੋੜੀ ਨਰਮ ਵੀ ਕਰ ਸਕਦੇ। ਤੇ ਚਣਿਆਂ ਦੀ ਸਬਜ਼ੀ ਵੇਖੋ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ। ਤੇ ਹੁਣ ਆਪਾਂ ਕਰ ਲਵਾਂਗੇ ਜੀ ਸਰਵ। ਹਾਂਜੀ, ਹੁਣ ਆਪਾਂ ਸਬਜ਼ੀ ਡੂੰਘੇ 'ਚ ਪਾਵਾਂਗੇ ਜੀ। ਸਬਜ਼ੀ ਤੁਸੀਂ ਇਹ ਵਾਲੇ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਸਵਾਦ ਸਬਜ਼ੀ ਬਣਦੀ ਆ। ਤੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਆਪਾਂ ਜ਼ਿਆਦਾ ਪਤਲੀ ਨਹੀਂ ਸਬਜ਼ੀ ਬਣਾਵਾਂਗੇ ਚਣਿਆਂ ਦੀ ਸਬਜ਼ੀ। ਕਿੰਨੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਗ੍ਰੇਵੀ ਵਾਲੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਸਬਜ਼ੀ ਦਾ ਟੈਕਸਚਰ ਵੇਖੋ ਤੁਸੀਂ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਅਗਲੀ ਵੀਡੀਓ ਤੋਂ ਫੇਰ ਮਿਲਾਂਗੇ ਤੁਹਾਨੂੰ।